ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News 028 Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਸਾਡੇ ਭਾਰਤ ਵਰਸ਼ ਦੇ ਵਿੱਚ ਅਲੱਗ-ਅਲੱਗ ਦਿਨਾਂ ਨੂੰ ਅਲੱਗ-ਅਲੱਗ ਨਾਂ ਤੇ ਮਨਾਇਆ ਜਾਂਦਾ ਹੈ। ਜਿਵੇਂ ਕਿ ਆਪਾਂ ਲੈ ਲਈਏ Mother Day, Father Day, Teacher Day, ਉਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਡੇ ਮਨਾਏ ਜਾਂਦੇ ਨੇ। ਇੱਕ ਆਪਣਾ ਅਲੱਗ ਤੋਂ ਮਾਪੇ ਡੇ ਮਨਾਇਆ ਜਾਂਦਾ ਹੈ, ਐਸੇ ਤਰੀਕੇ ਕੋਈ ਸਿਸਟਰ ਡੇ, ਕੋਈ ਹੋਰ, ਹਨਾ। ਐਸੇ ਤਰੀਕੇ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ, ਮਾਫ ਕਰਨਾ, ਉਹ ਮਨਾਇਆ ਜਾਂਦਾ, ਜਿਸ ਨੂੰ ਅਸੀਂ ਕਹਿੰਦੇ ਹਾਂ ਬਾਲ ਦਿਵਸ। ਸੋ ਅੱਜ ਬਾਲ ਦਿਵਸ ਹੈ। ਸੋ ਸਾਡੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਪਰਮਿੰਦਰ ਕੁਮਾਰ ਜੀ ਲੌਂਗੋਵਾਲ, ਬਹੁਤ ਹੀ ਸੁਲਝੇ ਹੋਏ ਇਨਸਾਨ ਨੇ। ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਇਹ ਜੋ ਬਾਲ ਦਿਵਸ ਹੈ, ਕਿਉਂ ਮਨਾਇਆ ਜਾਂਦਾ ਹੈ, ਕਿਸ ਲਈ ਮਨਾਇਆ ਜਾਂਦਾ ਹੈ ਤੇ ਇਸ ਦਾ ਕੀ ਮਹੱਤਵ ਹੈ। ਸਭ ਤੋਂ ਪਹਿਲਾਂ ਰਸਮੀ ਤੌਰ ਤੇ ਸ੍ਰੀ ਪਰਮਿੰਦਰ ਕੁਮਾਰ ਜੀ ਦਾ ਸਾਡੇ channel, YouTube channel Only Truth News 028 Sach di Awaz ਅਤੇ Facebook page ਹਾਕਮ ਐਸ ਭੌਰਾ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਸਰ ਜੀ, ਜਿਵੇਂ ਅੱਜ ਬਾਲ ਦਿਵਸ ਹੈ, ਥੋੜਾ ਜਿਹਾ ਸਾਨੂੰ ਉਸ ਬਾਰੇ ਜਾਣਕਾਰੀ ਦਿਓਗੇ?
ਵੈਸੇ ਤਾਂ ਸਾਡੇ ਦੇਸ਼ ਦੇ ਵਿੱਚ ਮੈਂ ਕਹਾਂ ਬਹੁਤ ਸਾਰੇ ਦਿਨ ਮਨਾਏ ਜਾਂਦੇ ਨੇ, ਜਿਵੇਂ ਤੁਸੀਂ ਆਪ ਹੀ ਗੱਲ ਕਰ ਰਹੇ ਹੋ।
ਜੀ।
ਪਰ ਮੈਨੂੰ ਲੱਗਦਾ ਵੀ ਅੱਜ ਦਾ ਦਿਨ ਹੈ ਜਿਹੜਾ ਬਹੁਤ ਇੰਪੋਰਟੈਂਟ ਹੈ।
ਜੀ।
ਕਿਉਂਕਿ 14 ਨਵੰਬਰ ਦਾ ਦਿਨ ਪੂਰੇ ਦੇਸ਼ ਦੇ ਅੰਦਰ, ਖਾਸ ਕਰਕੇ ਸਕੂਲਾਂ ਦੇ ਅੰਦਰ, ਜਿੱਥੇ ਸਾਡੇ ਬੱਚੇ ਜਿਹੜੇ ਸਾਡਾ ਸਰਮਾਇਆ ਨੇ ਬਹੁਤ ਵੱਡਾ, ਜਿਵੇਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਜਿਨ੍ਹਾਂ ਨੇ ਇੱਥੋਂ ਸਕੂਲਾਂ ਦੇ ਵਿੱਚੋਂ ਸਿੱਖਿਆ ਪ੍ਰਾਪਤ ਕਰਕੇ ਅੱਗੇ ਸਮਾਜ ਦੇ ਵਿੱਚ ਜਾਣਾ ਹੈ, ਦੇਸ਼ ਦੀ ਵਾਗਡੋਰ ਸੰਭਾਲਣੀ ਹੈ, ਉਹਨਾਂ ਨੂੰ ਸਮਰਪਿਤ ਅੱਜ ਦਾ ਦਿਨ।
ਜੀ। ਜੀ, ਜੀ। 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 ਬਿਲਕੁਲ।
14 ਨਵੰਬਰ ਬਾਲ ਦਿਵਸ ਕਹਿ ਦਿੰਦੇ ਆ, ਕੋਈ children day ਕਹਿ ਜਾਂਦਾ ਹੈਗਾ।
ਹਾਂਜੀ, ਹਾਂਜੀ।
ਤੇ ਵੈਸੇ ਤਾਂ ਇਹ ਦਿਨ ਹੈ ਜਿਹੜਾ ਸਾਡੇ ਸਵਰਗੀ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ, ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਹੈ, ਕਿਉਂਕਿ 14 ਨਵੰਬਰ 1899 ਨੂੰ ਉਹਨਾਂ ਦਾ ਜਨਮ ਹੋਇਆ ਸੀ।
ਜੀ।
ਤੇ ਆਜ਼ਾਦੀ ਤੋਂ ਬਾਅਦ ਪਹਿਲਾਂ ਉਹਨਾਂ ਨੇ ਚਲੋ ਆਜ਼ਾਦੀ ਲੈਣ ਵਾਸਤੇ ਜਿਹੜਾ ਸੁਤੰਤਰਤਾ ਸੰਗਰਾਮ ਚੱਲਿਆ, ਅੰਦੋਲਨ ਚੱਲਿਆ, ਉਹਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਯੋਗਦਾਨ ਪਾਇਆ ਆਪਦੇ ਸਾਥੀਆਂ ਨਾਲ।
ਜੀ। ਬਿਲਕੁਲ।
ਤੇ ਉਸ ਤੋਂ ਬਾਅਦ ਅਸਲ 'ਚ ਆਜ਼ਾਦੀ ਤੋਂ ਬਾਅਦ ਉਹਨਾਂ ਨੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣ ਦੇ ਲਈ ਬਹੁਤ ਜਿਹੜਾ ਹੈਗਾ ਆਪਦਾ ਬੇਸ਼ੁਮਾਰ ਵਧੀਆ ਰੋਲ ਹੈ ਜਿਹੜਾ ਉਹ ਅਦਾ ਕੀਤਾ।
ਜੀ।
ਉਹਦੇ ਕਰਕੇ ਦੂਜੀ ਗੱਲ ਜਿੱਥੋਂ ਤੱਕ ਬੱਚਿਆਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਵੈਸੇ ਤਾਂ ਅਸੀਂ ਜਵਾਹਰ ਲਾਲ ਨਹਿਰੂ ਕਹਿ ਦਿੰਦੇ ਹਾਂ, ਪਰ ਬੱਚਿਆਂ 'ਚ ਇੱਕ ਸਮਾਂ ਸੀ ਜਦੋਂ ਚਾਚਾ ਨਹਿਰੂ ਕਹਿੰਦੇ ਹੁੰਦੇ ਪੂਰੇ ਯਾਨੀ ਕਿ ਦੇਸ਼ ਦੇ ਅੰਦਰ ਚਾਚਾ ਨਹਿਰੂ ਕਹਿ ਕੇ ਬੁਲਾਉਂਦੇ ਸੀ, ਕਿਉਂਕਿ ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ।
ਜੀ, ਜੀ।
ਇੱਕ ਗੁਲਾਬ ਦੇ ਫੁੱਲ ਨੂੰ ਬਹੁਤ ਪਿਆਰ ਕਰਦੇ ਸੀ।
ਜੀ।
ਤੇ ਨਾਲ ਉਹ ਬੱਚਿਆਂ ਨੂੰ ਜਦੋਂ ਪਿਆਰ ਕਰਦੇ ਸੀ, ਉਹਨਾਂ ਦੇ ਮਨ ਦੇ ਅੰਦਰ ਇੱਕ ਬੜੀ ਵੱਡੀ ਇੱਛਾ ਸੀ ਕਿ ਬੱਚਿਆਂ ਦੀ ਐਜੂਕੇਸ਼ਨ, ਬੱਚਿਆਂ ਦੀ ਸਿਹਤ, ਇਸ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਦੀਆਂ ਮੁੱਢਲੀਆਂ ਲੋੜਾਂ ਨੇ, ਬੱਚਿਆਂ ਦੀ ਪਰਵਰਿਸ਼ ਕਹਿ ਲਓ, ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ, ਉਸ ਦੇ ਲਈ ਉਹਨਾਂ ਦੀ ਇੱਕ ਬਹੁਤ ਵੱਡਾ ਸੁਪਨਾ ਸੀ ਕਿ ਮੇਰੇ ਦੇਸ਼ ਦੇ ਜਿਹੜੇ ਬੱਚੇ ਨੇ ਨਾ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ।
ਜੀ।
ਮੈਂ ਜਿੱਥੋਂ ਜੇ ਗੱਲ ਕਰਾਂ, ਜਿੰਨਾ ਕਿ ਸ਼ਾਇਦ ਮੈਂ ਗਲਤ ਨਾ ਹੋਵਾਂ, ਏਮਜ਼ ਵਰਗੇ, ਆਈਆਈਐਮ ਜਿਹੜੇ ਬਹੁਤ ਵੱਡੇ ਇੰਸਟੀਚਿਊਟ ਨੇ, ਉਹ ਉਹਨਾਂ ਦੀ ਦੇਣ ਨੇ। ਜਿੱਥੋਂ ਤੱਕ ਮੈਨੂੰ ਯਾਦ ਹੈ ਵੀ ਪੀਜੀਆਈ ਜਿਹੜਾ ਸਾਡਾ ਇੰਸਟੀਚਿਊਟ ਹੈ ਚੰਡੀਗੜ੍ਹ ਦੇ ਵਿੱਚ, ਵੈਸੇ ਤਾਂ ਹੁਣ ਪੀਜੀਆਈ ਕਈ ਹੋ ਗਏ, ਪਰ ਜਦੋਂ ਪਹਿਲਾਂ ਪੁਰਾਣਾ ਪੀਜੀਆਈ ਚੰਡੀਗੜ੍ਹ ਸੀ, ਉਹ ਉਹਨਾਂ ਦੀ ਦੇਣ ਹੈ। ਭਾਖੜਾ ਡੈਮ ਉਹਨਾਂ ਦੀ ਦੇਣ ਹੈ। ਯਾਨੀ ਕਿ ਉਹਨਾਂ ਨੇ ਇਹ ਸੋਚ ਕੇ ਕਿ ਬੱਚੇ ਨੇ ਜਿਹੜੇ ਮੇਰੇ ਦੇਸ਼ ਦੇ, ਉਹਨਾਂ ਦੇ ਲਈ ਚੰਗੀ ਸਿੱਖਿਆ ਹੋਵੇ, ਪੌਸ਼ਟਿਕ ਉਹਨਾਂ ਨੂੰ ਭੋਜਨ ਮੁਹੱਈਆ ਹੋਵੇ, ਵਾਤਾਵਰਨ ਸਿਹਤਮੰਦ ਹੋਵੇ, ਯਾਨੀ ਕਿ ਉਹਨਾਂ ਦੀ ਸਿੱਖਿਆ, ਜੇ ਚੰਗੀ ਸਿੱਖਿਆ ਪ੍ਰਾਪਤ ਕਰਨਗੇ ਤਾਂ ਦੇਸ਼ ਦੇ ਵਿੱਚ ਜਾ ਕੇ ਉਹ ਦੇਸ਼ ਦੀ ਵਾਗਡੋਰ ਸੰਭਾਲਣਗੇ, ਚਾਹੇ ਉਹ ਪ੍ਰਸ਼ਾਸਨਿਕ ਤੌਰ ਤੇ ਹੋ ਸਕਦੀ ਹੈ, ਚਾਹੇ ਉਹ ਰਾਜਨੀਤਿਕ ਤੌਰ ਤੇ ਹੋ ਸਕਦੀ ਹੈ। ਕਿਉਂਕਿ ਜੇ ਸਾਡੇ ਲਵੇ ਚੰਗੇ ਲੀਡਰ ਨੇ, ਚੰਗੀ ਰਾਜਨੀਤੀ ਹੈ, ਚੰਗੀ ਰਾਜਨੀਤਿਕ ਲੋਕ ਨੇ, ਉਹ ਵੀ ਸਾਡੇ ਬੱਚਿਆਂ ਚੋਂ ਬਣਦੇ ਨੇ। ਜੇ ਅਸੀਂ ਕਿਸੇ ਵੀ ਪਾਸੇ ਉਦਾਹਰਨ ਲੈ ਲਈਏ, ਕਈ ਲੋਕਾਂ ਨੇ ਸੋਚਿਆ ਨਹੀਂ ਹੁੰਦਾ ਵੀ ਅਸੀਂ ਐਡੇ ਵੱਡੇ ਮੁਕਾਮ ਤੇ ਪਹੁੰਚਣਾ, ਬਹੁਤ ਗਰਾਊਂਡ ਲੈਵਲ ਤੋਂ ਉੱਠ ਕੇ। ਮੈਂ ਜੇ ਹੁਣ ਅੱਜ ਦੇ ਦਿਨ ਤੇ ਸਾਡੇ ਸੀਐਮ ਸਾਹਿਬ ਦੀ ਗੱਲ ਕਰ ਲਾਂ, ਤੇ ਉਹਨਾਂ ਨੇ ਕਿਹੜਾ ਸੋਚਿਆ ਸੀ ਕਿਤੇ ਮੈਂ ਸੀਐਮ ਬਣ ਜਾਊਂਗਾ?
ਹਾਂਜੀ ਹਾਂਜੀ
ਆਮ ਹੀ ਸਟੇਜਾਂ ਦੇ ਉੱਤੇ ਇੱਕ ਉਹ ਐਜ ਏ ਜਿਵੇਂ ਕਹਿੰਦੇ ਹੁੰਦੇ ਨੇ ਵੀ ਬੱਚੇ ਮਾਂ ਕਮੇਡੀਅਨ ਕਹਿ ਲਓ ਜਾਂ ਮਨ ਪਰਚਾਵਾ ਕਰਦੇ ਸੀ ਪਹਿਲਾਂ ਆਪ, ਯਾਨੀ ਕਿ ਬਹੁਤ ਬਹੁਤ ਸਾਰੀਆਂ ਉਦਾਹਰਨਾਂ ਨੇ ਸਾਨੂੰ ਸਮਾਜ ਦੇ ਵਿੱਚੋਂ ਮਿਲ ਜਾਂਦੀਆਂ ਨੇ। ਵੀ ਇਸ ਕਰਕੇ ਵੀ ਅੱਜ ਦਾ ਦਿਨ ਹੈ ਜਿਹੜਾ ਮੈਂ ਸਮਝਦਾ ਵੀ ਪੂਰੇ ਦੇਸ਼ ਦੇ ਲਈ ਬਹੁਤ ਇੰਪੋਰਟੈਂਟ ਹੈ, ਜਿੱਥੇ ਅਸੀਂ ਉਹਨਾਂ ਨੂੰ ਸਵਰਗੀ ਪੰਡਿਤ ਨਹਿਰੂ ਜੀ ਨੂੰ ਯਾਦ ਕਰਦੇ ਹਾਂ, ਕਿਉਂਕਿ ਉਹ ਇੱਕ ਦੂਰ ਅੰਦੇਸ਼ੀ ਵਾਲੇ ਲੀਡਰ ਸੀ।
ਬਿਲਕੁਲ।
ਉਹਨਾਂ ਨੇ ਵਿਸ਼ੇਸ਼ ਤੌਰ ਤੇ ਜਿਹੜੇ ਯਤਨ ਕੀਤੇ ਹੈ, ਉਹ ਬੱਚਿਆਂ ਨਾਲ ਉਹਨਾਂ ਦਾ ਪਿਆਰ ਸੀ। ਇਸੇ ਕਰਕੇ ਪਹਿਲਾਂ ਤਾਂ ਸਾਡਾ ਜਿਹੜਾ children day ਸੀ, ਹੋਰ ਕਿਸੇ ਦਿਨ ਮਨਾਇਆ ਜਾਂਦਾ ਸੀ।
ਬਿਲਕੁਲ।
ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਇਹ ਉਹਨਾਂ ਦੇ ਬੱਚਿਆਂ ਪ੍ਰਤੀ ਪਿਆਰ ਨੂੰ ਦੇਖਦੇ ਹੋਏ ਇਹ ਦਿਨ ਹੈ ਜਿਹੜਾ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਕਰਤਾ। ਉਸ ਤੋਂ ਬਾਅਦ ਇਹ 14 ਨਵੰਬਰ ਨੂੰ ਮਨਾਇਆ ਜਾਣ ਲੱਗ ਪਿਆ। ਤੇ ਇਸ ਕਰਕੇ ਅਸੀਂ ਆਪਦੇ ਪੱਧਰ ਤੇ ਸਾਰੇ ਦੇਸ਼ ਦੇ ਬੱਚਿਆਂ ਨੂੰ ਵੀ ਤੁਹਾਡੇ ਚੈਨਲ ਦੇ ਰਾਹੀਂ ਤੇ ਮੁਬਾਰਕਬਾਦ ਵੀ ਦਿੰਦੇ ਹਾਂ। ਤੇ ਅਸੀਂ ਇਹ ਉਮੀਦ ਕਰਦੇ ਹਾਂ, ਜਿੱਥੇ ਇੱਕ ਵੱਡਾ ਸਮਾਜਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਜਿਹੜੇ ਮਾਂ-ਬਾਪ ਨੇ ਬੱਚਿਆਂ ਦੇ, ਉਹਨਾਂ ਨੂੰ ਵੀ ਆਪਦੇ ਬੱਚਿਆਂ ਦੇ ਨਾਲ ਇੱਕ ਮਿੱਤਰਤਾ ਭਰਿਆ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਥੋੜਾ ਜਿਹਾ ਸਮਾਂ ਮੈਂ ਜੇ ਕਹਾਂ ਵੀ ਸੋਸ਼ਲ ਮੀਡੀਆ ਦਾ ਜਾਂ ਸਮੇਂ ਨੇ ਕਰਵਟ ਲਈ ਹੋਈ ਹੈ।
ਹਾਂਜੀ ਹਾਂਜੀ
ਪਹਿਲਾਂ ਸਮਾਂ ਥੋੜਾ ਜਿਹਾ ਹੋਰ ਸੀ, ਬੱਚੇ ਸੀ ਜਿਹੜੇ ਮਾਂ-ਬਾਪ ਦੇ ਕਹਿਣੇ 'ਚ ਰਹਿੰਦੇ ਸੀ। ਅੱਜ ਥੋੜਾ ਜਿਹਾ ਮੀਡੀਆ ਦਾ ਯੁੱਗ ਕਹਿ ਲਓ ਜਾਂ ਜ਼ਿਆਦਾ ਪੜ੍ਹਾਈ ਕਹਿ ਲਓ, ਤੇ ਮਾਂ-ਬਾਪ ਤੋਂ ਕਈ ਵਾਰੀ ਓਹਲਾ ਰੱਖ ਜਾਂਦੇ ਨੇ ਬਹੁਤ ਸਾਰੀਆਂ ਗੱਲਾਂ ਦਾ। ਪਰ ਮਾਂ-ਬਾਪ ਨੂੰ ਇੱਕ ਫਰੈਂਡਲੀ ਮਾਹੌਲ ਕ੍ਰੀਏਟ ਕਰਕੇ ਆਪਦੇ ਬੱਚਿਆਂ ਦੇ ਨਾਲ, ਯਾਨੀ ਕਿ ਤਾਂ ਕਿ ਸਾਨੂੰ ਕੋਈ ਸਮਾਜਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਸਮੱਸਿਆਵਾਂ ਨਾ ਆਉਣ, ਇਹ ਵੀ ਇੱਕ ਮਾਂ-ਬਾਪ ਦਾ ਫਰਜ਼ ਬਣਦਾ ਹੈ। ਜਿੱਥੋਂ ਤੱਕ ਅਧਿਆਪਕ ਦਾ ਫਰਜ਼ ਹੈ, ਅਧਿਆਪਕ ਦੇ ਲਵੇ ਜਿਹੜਾ ਬੱਚਾ ਹੈ, ਵੈਸੇ ਤਾਂ ਅਸੀਂ ਆਪਣੀ ਭਾਸ਼ਾ 'ਚ ਕਹਿੰਦੇ ਹੁੰਦੇ ਹਾਂ ਵੀ ਬੱਚਾ ਜਿਹੜਾ ਨਾ ਉਹ ਇੱਕ ਕੋਰੀ ਸਲੇਟ ਵਰਗਾ ਹੈ।
ਬਿਲਕੁਲ ਜੀ।
ਜਦੋਂ ਅਧਿਆਪਕ ਲਵੇ ਆ ਗਿਆ, ਉਹ ਅਧਿਆਪਕ ਦੀ ਇੱਛਾ ਹੈ ਵੀ ਉਹਨੇ ਉਸ ਦੇ ਲਈ, ਬੱਚੇ ਦੇ ਲਈ ਕਿਹੋ ਜਿਹਾ ਰੋਲ ਮਾਡਲ ਬਣਨਾ। ਜੇ ਚੰਗਾ ਰੋਲ ਮਾਡਲ ਬਣਦਾ, ਕਿਉਂਕਿ ਬੱਚੇ ਨੇ ਤਾਂ ਨਕਲ ਕਰਨੀ ਹੈ। ਅਧਿਆਪਕ ਜੇ ਸਿਗਰਟ ਪੀਂਦਾ ਹੈ, ਤਾਂ ਅਸੀਂ ਉਹ ਅਧਿਆਪਕ ਬੱਚਾ ਨੂੰ ਕਹਿ ਨਹੀਂ ਸਕਦਾ ਵੀ ਤੁਸੀਂ ਸਿਗਰਟ ਨਾ ਪੀਓ, ਜਾਂ ਝੂਠ ਬੋਲਣ ਬਾਰੇ, ਸੱਚ ਬੋਲਣ ਬਾਰੇ ਵੀ ਝੂਠ ਨਾ ਬੋਲੋ, ਸੱਚ ਬੋਲੋ, ਜਾਂ ਵਾਤਾਵਰਨ ਦੀ ਰਾਖੀ ਕਰੋ।
ਨਹੀਂ ਕਹਿ ਸਕਦੇ।
ਯਾਨੀ ਕਿ ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਉਹ ਅਧਿਆਪਕ ਦੇ ਮੂੰਹੋਂ ਵਿਦਿਆਰਥੀ ਨੇ ਸੁਣਨੀਆਂ ਨੇ, ਫਿਰ ਉਹਨੇ ਅਧਿਆਪਕ ਦੀ ਨਕਲ ਕਰਨੀ ਹੈ। ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਬੱਚਾ ਕੋਰੀ ਸਲੇਟ ਹੈ, ਤਾਂ ਅਧਿਆਪਕ ਨੇ ਉਹਦੇ ਮਨ ਦੇ ਉੱਤੇ ਜਿਹੜਾ ਕੁਝ ਉਕਰਤਾ, ਕਾਫੀ ਲੰਮਾ ਸਮਾਂ ਇੱਕ ਬਹੁਤ ਵੱਡਾ ਪ੍ਰਭਾਵ ਹੈ ਜਿਹੜਾ ਉਹ ਬੱਚੇ ਦੇ ਮਨ ਦੇ ਉੱਤੇ ਛੱਡ ਕੇ ਜਾਂਦਾ ਹੈ। ਇਸ ਕਰਕੇ ਅਧਿਆਪਕ ਦਾ ਇੱਕ ਬਹੁਤ ਵੱਡਾ ਫਰਜ਼ ਹੈ, ਉਹਦੇ ਲਈ ਜਿਹੜਾ ਬੱਚਾ ਆਇਆ ਉਹਨੂੰ ਆਪਦੇ ਬੱਚਿਆਂ ਤੋਂ ਵੱਧ ਪਿਆਰ ਦੇਵੇ, ਉਹਦੀਆਂ ਸਹੂਲਤਾਂ ਦਾ ਖਿਆਲ ਰੱਖੇ, ਉਹਦੇ ਪਰਿਵਾਰ ਦਾ ਵੀ ਖਿਆਲ ਰੱਖੇ। ਕਈ ਵਾਰੀ ਇੱਕ ਬੱਚਾ ਆਉਂਦਾ ਸਾਡੇ ਲਵੇ, ਉਹਦੇ ਪਰਿਵਾਰਕ ਹਾਲਾਤ ਕਿਹੋ ਜਿਹੇ ਨੇ, ਅਧਿਆਪਕ ਨੂੰ ਉਹ ਵੀ ਜਾਣਨੇ ਚਾਹੀਦੇ ਨੇ।
ਮੰਨ ਲਓ ਬੱਚਾ 2 ਦਿਨ 4 ਦਿਨ ਸਕੂਲ ਨਹੀਂ ਆਇਆ, ਅਧਿਆਪਕ ਨੂੰ ਪਤਾ ਹੋਵੇ ਵੀ ਉਹਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਨਹੀਂ ਆ ਰਿਹਾ। ਕਿਤੇ ਬੱਚਾ ਆਵੇ 4 ਦਿਨਾਂ ਬਾਅਦ ਉਹਨੂੰ ਬਿਨਾਂ ਪੁੱਛੇ ਘੂਰਨ ਲੱਗ ਜੇ ਜਾਂ ਕੁੱਟਣ ਲੱਗ ਜੇ। ਇਸ ਕਰਕੇ ਇੱਕ ਫਰੈਂਡਲੀ ਮਾਹੌਲ ਜਿਹੜਾ ਹੈਗਾ ਸਕੂਲ ਦੇ ਵਿੱਚ, ਕਲਾਸ ਦੇ ਵਿੱਚ, ਅਧਿਆਪਕ ਦਾ ਵੀ ਫਰਜ਼ ਬਣਦਾ ਹੈਗਾ। ਤੇ ਇੱਕ ਵਾਰ ਫੇਰ ਮੈਂ ਆਪਣੇ ਵੱਲੋਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਇਸ ਦੇਸ਼ ਦੇ, ਮੈਂ ਇਸ ਦੇਸ਼ ਕੀ ਕਹਾਂ, ਮੈਂ ਸੰਸਾਰ ਦੇ ਬੱਚਿਆਂ ਨੂੰ ਹੀ ਮੁਬਾਰਕਬਾਦ ਕਹਿਣਾ ਚਾਹੂੰਗਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਬੱਚਿਆਂ ਨੂੰ ਇੱਕ ਵਧੀਆ ਮਾਹੌਲ ਮਿਲੇ ਤਾਂ ਕਿ ਉਹ ਪੜ੍ਹ ਲਿਖ ਕੇ ਇੱਕ ਬਹੁਤ ਉੱਚੇ ਮੁਕਾਮ ਤੇ ਪਹੁੰਚ ਕੇ ਆਪਣੇ ਮਾਪਿਆਂ ਦੀ, ਆਪਣੇ ਸਮਾਜ ਦੀ ਸੇਵਾ ਕਰਨਗੇ ਤੇ ਆਪਣੇ ਅਧਿਆਪਕਾਂ ਦਾ ਨਾਮ ਰੋਸ਼ਨ ਕਰਨਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਵੈਸੇ ਸਵਾਲ ਤਾਂ ਬਹੁਤ ਕਰਨੇ ਸੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਸੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸੁਲਝੇ ਹੋਏ ਇਨਸਾਨ ਨੇ ਸ੍ਰੀ ਪਰਮਿੰਦਰ ਕੁਮਾਰ ਜੀ ਲੌਂਗੋਵਾਲ। ਤਕਰੀਬਨ ਸਾਡੇ ਸਾਰੇ ਸਵਾਲਾਂ ਦਾ ਇਹਨਾਂ ਨੇ ਜਵਾਬ ਦਿੱਤਾ ਤੇ ਅੰਤ ਵਿੱਚ ਸਾਡੇ ਚੈਨਲ ਵੱਲੋਂ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇਸ ਤਰ੍ਹਾਂ ਦੀਆਂ ਪਰਿਵਾਰਕ ਵੀਡੀਓ ਦੇਖਣ ਲਈ ਜਰੂਰ ਸਾਡੇ ਚੈਨਲ ਦਾ ਵਿਜ਼ਿਟ ਕਰੋ। ਅੱਗੇ ਫੇਰ ਕਿਸੇ ਦਿਨ ਇਸ ਤਰ੍ਹਾਂ ਦੇ ਕਿਸੇ ਹੋਰ ਸੁਲਝੇ ਹੋਏ ਇਨਸਾਨ ਦੀ, ਕਿਸੇ ਚੰਗੇ ਗਤੀਸ਼ੀਲ ਵਿਅਕਤੀ ਦੀ ਇੰਟਰਵਿਊ ਤੁਹਾਡੇ ਨਾਲ ਲੈ ਕੇ ਆਵਾਂਗੇ। ਤਦ ਤੱਕ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।